ਇਹ ਤਸਵੀਰਾਂ ਵਰਿੰਦਰ ਸਿੰਘ ਘੁੰਮਣ ਦੇ ਅੰਤਿਮ ਸੰਸਕਾਰ ਦੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਚਾਹੁਣ ਵਾਲੀ ਹਰੇਕ ਅੱਖ ਜਿਹੜੀ ਹੈ ਇਸ ਵੇਲੇ ਉਹ ਨਮ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਇਹ ਉੱਚਾ ਲੰਮਾ ਗੱਭਰੂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ, ਉਸ ਤੋਂ ਬਾਅਦ ਹਰੇਕ ਵਿਅਕਤੀ ਗਮਗੀਨ ਮਾਹੌਲ ਦੇ ਵਿੱਚ ਹੈਗਾ। ਕਿਸੇ ਨੂੰ ਵੀ ਇਸ ਗੱਲ ਦਾ ਯਕੀਨ ਨਹੀਂ ਹੋ ਰਿਹਾ ਕਿ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਚੁੱਕਾ ਹੈਗਾ। ਜਦੋਂ ਅਸੀਂ ਵਰਿੰਦਰ ਸਿੰਘ ਘੁੰਮਣ ਦੀ ਗੱਲ ਕਰਦੇ ਹਾਂ, ਲੰਮਾ ਤਜਰਬਾ ਉਹਨਾਂ ਦਾ ਆਪਣੇ ਕਰੀਅਰ ਦੇ ਵਿੱਚ, ਜਿਸ ਤਰੀਕੇ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਨਾਮ ਖੱਟਿਆ, ਹਰੇਕ ਵਿਅਕਤੀ ਉਹਨਾਂ ਨੂੰ ਅ, ਜਾਣਦਾ ਸੀਗਾ। ਉਹਨਾਂ ਦੇ ਕਰੀਅਰ ਨੂੰ ਲੈ ਕੇ ਹਰੇਕ ਵਿਅਕਤੀ ਇੰਸਪਾਇਰ ਹੁੰਦਾ ਸੀ। ਜੇ ਅਸੀਂ ਉਹਨਾਂ ਦੇ ਜੀਵਨ ਕਾਲ ਦੀ ਗੱਲ ਕਰੀਏ ਤਾਂ ਮਿਸਟਰ india ਦੋ ਹਜ਼ਾਰ ਨੌਂ ਦੇ ਵਿੱਚ ਉਹਨਾਂ ਨੇ ਖਿਤਾਬ ਆਪਣੇ ਨਾਮ ਕੀਤਾ। ਇਸੇ ਤਰੀਕੇ ਦੇ ਨਾਲ ਮਿਸਟਰ ਏਸ਼ੀਆ ਦੇ ਵਿੱਚ ਵੀ ਉਹ ਕੰਪੀਟੀਸ਼ਨ ਦੇ ਵਿੱਚ ਰਨਰ ਅਪ ਰਹੇ। ਇਸ ਤੋਂ ਇਲਾਵਾ ਬਤੌਰ ਇੱਕ ਬਾਡੀ ਬਿਲਡਰ ਪ੍ਰੋਫੈਸ਼ਨਲ ਉਹਨਾਂ ਨੇ ਉਹ ਮੁਕਾਮ ਹਾਸਲ ਕੀਤੇ ਜੋ ਸ਼ਾਇਦ ਕਿਸੇ ਭਾਰਤੀ ਵਿਅਕਤੀ ਨੂੰ ਉਸ ਤਰੀਕੇ ਨਾਲ ਨਾ ਹਾਸਲ ਹੋਏ ਹੋਣ। ਜੇ ਅਸੀਂ I F B B Pro card ਦਾ ਜ਼ਿਕਰ ਕਰੀਏ ਤਾਂ ਪਹਿਲੇ ਭਾਰਤੀ ਬਾਡੀ ਬਿਲਡਰ ਸੀਗੇ ਜਿਨ੍ਹਾਂ ਨੇ ਇਹ ਕਾਰਡ ਹਾਸਲ ਕੀਤਾ। ਤੇ ਇਸ ਦੇ ਨਾਲ ਹੀ ਜੇ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਫਿਜ਼ਿਕਸ ਨੂੰ ਲੈ ਕੇ ਬਹੁਤ ਸਾਰੀ ਚਰਚਾਵਾਂ ਹਮੇਸ਼ਾ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਵੈਜੀਟੇਰੀਅਨ ਪ੍ਰੋਫੈਸ਼ਨਲ ਬਾਡੀ ਬਿਲਡਰ ਹੁੰਦੇ ਹੋਏ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਖੱਟਿਆ। ਤੇ ਅੱਜ ਇਹ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ, ਕਿਸੇ ਵੀ ਵਿਅਕਤੀ ਨੂੰ ਯਕੀਨ ਨਹੀਂ ਹੋ ਰਿਹਾ ਸੀਗਾ। ਬਹੁਤ ਸਾਰੇ ਲੋਕ ਉਹਨਾਂ ਦੇ ਚਾਹਣ ਵਾਲੇ ਹਾਰਬੀ ਸੰਘਾ ਵੀ ਨਜ਼ਰ ਆ ਰਹੇ ਨੇ। ਤਾਂ ਵੱਖ-ਵੱਖ ਲੋਕ ਜਿਹੜੇ ਜਿਨ੍ਹਾਂ ਨੂੰ ਵੀ ਜਿਸ ਤਰੀਕੇ ਨਾਲ ਇਹ ਖਬਰ ਮਿਲੀ ਤਾਂ ਉਹਨਾਂ ਨੂੰ ਇਸ ਗੱਲ ਦਾ ਯਕੀਨ ਨਹੀਂ ਹੋਇਆ ਕਿ ਕਿਸ ਤਰੀਕੇ ਦੇ ਨਾਲ ਇਹ ਕਿੰਨਾ ਸੋਹਣਾ ਉੱਚਾ ਲੰਬਾ ਗੱਭਰੂ ਜਿਹੜਾ ਹੈਗਾ ਉਹ ਪਲਾਂ ਵਿੱਚ ਹੀ ਅਸੀਂ ਕਹਿ ਸਕਦੇ ਹਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਦੱਸਿਆ ਜਾ ਰਿਹਾ ਕਿ ਸ਼ੋਲਡਰ ਦੀ ਪੇਨ ਤੋਂ ਲਗਾਤਾਰ ਉਹ ਪੀੜਤ ਸੀਗੇ ਤੇ ਇਸ ਦਾ ਇਲਾਜ ਵੀ ਕਰਵਾ ਰਹੇ ਸੀਗੇ। ਅਕਸਰ ਉਹ ਜ਼ਿਕਰ ਕਰਦੇ ਨਜ਼ਰ ਆਉਂਦੇ ਸੀ ਆਪਣੀਆਂ ਵੀਡੀਓਜ਼ ਦੇ ਵਿੱਚ ਵੀ ਕਿ ਉਹਨਾਂ ਦੇ ਜਿਹੜੇ ਮੋਢੇ ਦੀ ਸੱਟ ਹੈਗੀ ਆ, ਅਕਸਰ ਉਹ ਇਹ ਵੀ ਕਹਿੰਦੇ ਨਜ਼ਰ ਆਉਂਦੇ ਸੀਗੇ ਕਿ ਇਹ ਸੱਟਾਂ ਜਿਹੜੀਆਂ ਨੇ ਇਹ ਮੈਨੂੰ ਡਰਾਬੈਕ ਨਹੀਂ ਕਰਦੀਆਂ, ਪਿੱਛੇ ਨਹੀਂ ਖਿੱਚਦੀਆਂ, ਬਲਕਿ ਇਹ ਸਾਨੂੰ ਇਸ ਗੱਲ ਲਈ ਮੋਟੀਵੇਟ ਕਰ ਰਹੀਆਂ ਨੇ ਕਿ ਅਸੀਂ ਕੁਝ ਚੰਗਾ ਕਰ ਰਹੇ ਹਾਂ। ਤਾਂ ਜਦੋਂ ਕੁਝ ਚੰਗਾ ਮਿਹਨਤ ਵਾਲਾ ਕੰਮ ਕਰਦੇ ਹਾਂ ਤਾਂ ਸੱਟਾਂ ਵੀ ਲੱਗਦੀਆਂ ਨੇ ਤੇ ਉਹ ਸੱਟਾਂ ਫਿਰ ਦੁੱਖ ਨਹੀਂ ਦਿੰਦੀਆਂ, ਉਹ ਸਾਨੂੰ ਹੋਰ ਇੰਸਪਾਇਰ ਕਰਦੀਆਂ ਨੇ ਕਿ ਅਸੀਂ ਆਪਣੇ ਮੁਕਾਮ ਵੱਲ ਹੋਰ ਤੇਜ਼ੀ ਦੇ ਨਾਲ ਵਧੀਏ। ਤੇ ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਹੀ ਵੀਡੀਓ ਸਾਂਝੀਆਂ ਕੀਤੀਆਂ ਸੀ। ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਦੇ ਸ਼ੋਲਡਰ ਦਾ ਇਲਾਜ ਚੱਲ ਰਿਹਾ, ਪਰ ਇਸੇ ਦੇ ਦੌਰਾਨ ਉਹਨਾਂ ਨੂੰ ਹਾਰਟ ਅਟੈਕ ਆ ਜਾਂਦਾ ਤੇ ਜਿਸ ਦੇ ਕਰਕੇ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਵਰਿੰਦਰ ਸਿੰਘ ਘੁੰਮਣ ਕੋਈ ਛੋਟੀ ਮੋਟੀ ਹਸਤੀ ਨਹੀਂ, ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਨਾਮ ਬੋਲਦਾ ਸੀਗਾ। ਕਬੱਡੀ ਵੰਸ ਅਗੇਨ ਵਰਗੀ ਫਿਲਮ ਜਿਹੜੀ ਦੋ ਹਜ਼ਾਰ ਬਾਰਾਂ ਦੇ ਵਿੱਚ ਆਈ, ਇਸ ਤੋਂ ਇਲਾਵਾ ਉਹਨਾਂ ਨੇ ਹਾਲੀ ਬਾਲੀਵੁੱਡ ਦੀਆਂ ਫਿਲਮਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚ ਵੀ ਬਤੌਰ ਇੱਕ ਵਿਸ਼ੇਸ਼ ਭੂਮਿਕਾ ਨਿਭਾਈ, ਚਾਹੇ ਉਹ ਰੌਰ ਫਿਲਮ ਹੋਵੇ, ਚਾਹੇ ਮਰਜਾਵਾ ਹੋਵੇ, ਚਾਹੇ ਟਾਈਗਰ ਥ੍ਰੀ ਹੋਵੇ, ਇੱਦਾਂ ਦੀਆਂ ਵੱਡੀਆਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਆਪਣੇ ਕੰਮ ਦਾ ਲੋਹਾ ਮਨਵਾਇਆ। ਇਸ ਤੋਂ ਇਲਾਵਾ ਜੇ ਅਸੀਂ ਫਿਟਨੈਸ ਦੀ ਗੱਲ ਕਰੀਏ ਤਾਂ ਫਿਟਨੈਸ ਦੇ ਤੌਰ 'ਤੇ ਬਤੌਰ ਬਿਜ਼ਨਸਮੈਨ ਤੇ ਬਤੌਰ ਪ੍ਰਮੋਸ਼ਨਲ ਐਕਟਿਵਿਸਟ ਦੇ ਤੌਰ 'ਤੇ ਉਹ ਲੋਕਾਂ ਦੇ ਵਿੱਚ ਵਿਚਰਦੇ ਰਹੇ, ਕਿਉਂਕਿ ਉਹਨਾਂ ਦੀ ਆਪਣੀ ਇੱਕ ਚੇਨ ਹੈਗੀ ਆ ਜਿਮਸ ਦੀ। ਤਾਂ ਉਹ ਲੋਕਾਂ ਨੂੰ ਹਮੇਸ਼ਾ ਮੋਟੀਵੇਟ ਕਰਦੇ ਸੀਗੇ ਕਿ ਕਿਸ ਤਰੀਕੇ ਦੇ ਨਾਲ ਵੈਜੀਟੇਰੀਅਨ ਖਾਣਾ ਖਾ ਕੇ ਵੀ ਤੁਸੀਂ ਇੱਕ ਵਧੀਆ ਸਰੀਰ ਜਿਹੜਾ ਹੈਗਾ ਬਣਾ ਸਕਦੇ ਹੋ। ਤਾਂ ਪਰ ਜਿਸ ਤਰੀਕੇ ਨਾਲ ਰਾਜਵੀਰ ਜਵੰਦਾ ਦੀ ਮੌਤ ਹੋਈ, ਉਸ ਤੋਂ ਬਾਅਦ ਅਚਾਨਕ ਵਰਿੰਦਰ ਸਿੰਘ ਘੁੰਮਣ ਦੀ ਵੀ ਮੌਤ ਦੀ ਖਬਰ ਆਉਂਦੀ ਹੈ ਤਾਂ ਇਸ ਤੋਂ ਬਾਅਦ ਤਮਾਮ ਇੰਡਸਟਰੀ ਦੇ ਵਿੱਚ ਇਸ ਵੇਲੇ ਗਮਗੀਨ ਮਾਹੌਲ ਬਣਿਆ ਹੋਇਆ। ਚਿੰਤਾ ਦੀ ਗੱਲ ਹੈ ਕਿ ਇਹ ਪੰਜਾਬ ਦੀ ਇੰਡਸਟਰੀ ਨੂੰ ਨਜ਼ਰ ਲੱਗ ਗਈ ਹੈ ਸ਼ਾਇਦ, ਇਸੇ ਕਰਕੇ ਇੱਦਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਲੋਕਾਂ ਦੇ ਮਨਾਂ ਦੇ ਵਿੱਚ ਇੱਦਾਂ ਦੇ ਵੀ ਸਵਾਲ ਉੱਠ ਰਹੇ ਨੇ। ਪਰ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਜਿੰਨੇ ਵੀ ਵਰਿੰਦਰ ਘੁੰਮਣ ਦੇ ਚਾਹਣ ਵਾਲੇ ਨੇ, ਕਿਉਂਕਿ ਜਿਮ ਦੇ ਸ਼ੌਕੀਨ ਸੀਗੇ ਤੇ ਬਹੁਤ ਸਾਰੇ ਤੁਸੀਂ ਦੇਖ ਰਹੇ ਹੋਵੋਗੇ ਕਿ ਜਿਮ ਦੇ ਸ਼ੌਕੀਨ ਨੌਜਵਾਨ ਜਿਹੜੇ ਆ ਉਚੇਚੇ ਤੌਰ ਤੇ ਵਰਿੰਦਰ ਘੁੰਮਣ ਨੂੰ ਆਪਣਾ ਆਈਡੀਅਲ ਮੰਨਦੇ ਸੀਗੇ, ਉਹ ਵੀ ਇਸ ਵਕਤ ਕਿਸ ਤਰੀਕੇ ਨਾਲ ਭਾਵੁਕ ਹੋ ਕੇ ਕੱਲੀ ਕੱਲੀ ਰਸਮ ਜਿਹੜੀ ਆ ਉਹ ਅਦਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਇਸ ਵਕਤ ਅੰਤਿਮ ਰਸਮਾਂ ਨੂੰ ਅਦਾ ਕਰਨ ਵਾਲੇ ਮੌਕੇ ਤੇ ਪਹੁੰਚੇ ਹੋਏ ਨੇ। ਪਰ ਸਭ ਤੋਂ ਹੈਰਾਨੀ ਦੀ ਗੱਲ ਹੈ ਕਿ ਕੁਝ ਤਸਵੀਰਾਂ ਉਹਨਾਂ ਦੇ ਮਾਪਿਆਂ ਦੀਆਂ ਵੀ ਸਾਹਮਣੇ ਆਈਆਂ ਜਿਹੜੀਆਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਸੀਗੀਆਂ। ਉਹਨਾਂ ਦੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈਗਾ। ਤਾਂ ਵਰਿੰਦਰ ਘੁੰਮਣ ਅਕਸਰ ਇਹ ਜ਼ਿਕਰ ਕਰਦੇ ਨਜ਼ਰ ਆਉਂਦੇ ਸੀਗੇ ਕਿ ਉਹਨਾਂ ਦੇ ਸਾਹਮਣੇ ਹੀ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ। ਉਹਨਾਂ ਦੇ ਆਪਣੇ ਭਰਾ ਦੀ ਵੀ ਮੌਤ ਜਿਹੜੀ ਹੈਗੀ ਆ ਉਹ ਹੋਈ ਸੀਗੀ ਤੇ ਉਹ ਲਗਾਤਾਰ ਲੋਕਾਂ ਨੂੰ ਸੁਚੇਤ ਕਰਨ ਦੇ ਲਈ, ਨਸ਼ਿਆਂ ਵਿਰੁੱਧ ਲਾਮਬੰਦ ਕਰਨ ਦੇ ਲਈ, ਹੈਲਦੀ ਖਾਣਾ ਖਾਣ ਦੇ ਲਈ ਤੇ ਵੈਜੀਟੇਰੀਅਨ ਡਾਈਟ ਖਾਣ ਦੇ ਲਈ ਜਾਂ ਫਿਰ ਜਿਮ ਵੱਲ ਪ੍ਰੇਰਿਤ ਕਰਦੇ ਸੀਗੇ। ਪਰ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਇੱਕ ਇੰਨਾ ਉੱਚਾ ਲੰਮਾ ਗੱਭਰੂ ਇਸ ਤਰੀਕੇ ਨਾਲ ਇੱਕ ਝਟਕੇ ਦੇ ਤਰੀਕੇ ਦੇ ਨਾਲ ਸਾਡੇ ਤੋਂ ਹਮੇਸ਼ਾ ਲਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਵੇਗਾ। ਤਾਂ ਇਸ ਵਕਤ ਤਮਾਮ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਰਿਸ਼ਤੇਦਾਰ ਨੇ, ਮਾਂ-ਬਾਪ, ਉਹਨਾਂ ਦੇ ਸਕੇ ਸੰਬੰਧੀ ਨੇ ਜਿਹੜੇ ਇਸ ਵੇਲੇ ਉਹ ਅੰਤਿਮ ਰਸਮਾਂ ਜਿਹੜੀਆਂ ਨੇ ਅਦਾ ਕਰ ਰਹੇ ਨੇ। ਤੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਇਸ ਵਕਤ ਕਈ ਨਾਮਵਰ ਸ਼ਖਸੀਅਤਾਂ ਵੀ ਜਿਹੜੀਆਂ ਨੇ ਉਹ ਇੱਥੇ ਪਹੁੰਚ ਕੇ ਵਰਿੰਦਰ ਸਿੰਘ ਘੁੰਮਣ ਨੂੰ ਆਖਰੀ ਵਿਦਾਈ ਦੇਣ ਦੇ ਲਈ ਨਜ਼ਰ ਆ ਰਹੀਆਂ ਨੇ।
ਮੈਂ ਕਿਹਾ ਯਾਰ ਕੀ ਬਾਤ ਹੈ। ਮੈਂ ਕਿਹਾ ਯਾਰ ਘੁੰਮਣ, ਤੈਨੂੰ ਪਤਾ ਯਾਰ ਤੂੰ ਮਤਲਬ ਕਿ ਪੰਜਾਬ ਨਹੀਂ, ਪਰ ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ। ਭਾਜੀ ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਜੀ ਭਾਜੀ।
ਬੰਦੇ ਨੇ ਆਂਡਾ ਮੀਟ ਸ਼ਰਾਬ ਕਦੇ ਨਹੀਂ ਪੀਤਾ ਯਾਰ।
ਬੋਡੀ ਬਣਾਉਣ
ਬੋਡੀ ਬਣਾਏ ਬਾਬਾ ਜੀ, ਐਵੇਂ ਨਹੀਂ ਸਲਮਾਨ ਖਾਨ ਯਾਰ, ਸਲਮਾਨ ਖਾਨ ਦਾ ਬਾਬੇ ਨੇ ਯਾਰ ਪੱਚੀ
ਸਾਲ ਲਾਏ ਉਹਨੇ ਬੜੀ ਬੜੀ ਬਣਾ ਲਈ।
ਬਹੁਤ ਕਮਾਲ ਯਾਰ ਨਾ ਨਾ ਯਾਰ, ਬੜਾ ਘਾਟਾ ਪੈ ਗਿਆ ਯਾਰ।
ਜਾਂਦੇ ਸੀਗੇ ਸਾਡੇ ਕੋਲ।
ਕੁਛ ਵੀ ਨਹੀਂ ਫਿਰ ਬਣਨ ਵਾਲੀ।
ਤੇ ਮੈਂ ਸਿੰਗਰ ਤੇ ਮੇਰਾ ਫਰੈਂਡ ਸੀ ਬਹੁਤ ਵੱਡਾ, ਕਹਿੰਦਾ ਲਾਹੌਰੀਆ ਮੈਂ ਤੇਰਾ ਫੈਨ ਆ। ਮੈਂ ਕਿਹਾ ਵੀਰੇ ਮੈਂ ਤੇਰਾ ਫੈਨ ਆ ਯਾਰ।
ਫਿਰ ਕਹਿੰਦਾ ਸੀ ਭਾਜੀ।
ਨਹੀਂ ਮਾਣਾ ਇੰਨਾ ਯਾਰ।
ਕਹਿੰਦਾ ਮੈਨੂੰ ਮਿਰਜ਼ਾ ਸੁਣਾ ਯਾਰ।
ਆ ਮੇਰਾ ਖਿਆਲ ਆ ਮੇਰਾ ਦਾ ਇਹਦਾ ਪੱਟ ਸੀ ਯਾਰ, ਕਿੱਡੇ ਕਿੱਡੇ ਡੋਲੇ ਤੇ ਬੜਾ
ਬਾਅਦ ਭਰਾਵਾਂ ਮਾਰਿਆ, ਭਰਾ ਦੀ ਡੈਥ ਹੋਈ ਸੀ ਉਹਦੀ। ਮੇਰਾ ਗਾਣਾ ਸੁਣਦਾ, ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਕਹਿੰਦਾ ਮੈਨੂੰ ਸੁਣਾ ਯਾਰ।
ਯਾਰ
ਬਹੁਤ ਕੀਤਾ ਫਿਰ ਤੱਤੀ ਵਾਹ ਨਹੀਂ ਸੀ ਲੱਗਣੀ ਚਾਹੀਦੀ।
ਨਹੀਂ ਲੱਗਣੀ ਚਾਹੀਦੀ।
ਮਹਾਰਾਜ ਕਿੱਦਾਂ ਹਾਲ ਚਾਲ ਹੈ?
ਕਹਿਰ ਹੋ ਗਿਆ ਬਾਪੂ ਜੀ,
ਬਹੁਤ
ਹੈਂ?
ਕਹਿਰ ਹੋ ਗਿਆ।
ਬਹੁਤ।
ਬੜਾ ਯਾਰ ਬੜਾ ਇਹ ਮੈਨੂੰ ਤਾਂ ਜਦੋਂ
ਫਿਲਮ ਕਰ ਰਹੇ ਸੀ ਜੀ ਪੰਦਰਾਂ ਵੀਹ ਦਿਨ ਤੱਕ।
ਅੱਛਾ ਜੀ।
ਤੇ ਮੈਨੂੰ ਕਹਿੰਦਾ ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ ਸਾਰਾ ਕੁਝ ਫਾਈਨਲ ਹੋ ਗਿਆ।
ਔਰ ਐਡਾ ਭਲਾ ਮਾਰ ਜਦੋਂ ਕਹਿੰਦੇ
ਸਿਸਟਮ ਨਹੀਂ ਹੈ ਯਾਰ।
ਹੋਰ ਕੀ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ ਕੈਨੇਡਾ ਤੇ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ, ਮੈਂ ਪੱਗ ਬੰਨ ਉੱਤੇ ਮੜੀ।
ਆਹੋ ਆਹੋ।
ਕਸਮ ਗੱਲ, ਮੇਰੇ ਮੇਰੇ ਦਿਲ ਚਾਹ ਹੁੰਦਾ ਸੀ, ਮੈਂ ਕਿਹਾ ਪਰਨਾ ਬੰਨ ਯਾਰ।
ਲੈ ਯਾਰ, ਪੱਗ ਬੰਨ੍ਹ ਕੇ ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ ਧਰਤੀ ਹਿਲਦੀ ਹੁੰਦੀ ਸੀ ਯਾਰ।
ਪਤਾ
ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ। ਮੈਂ ਥੱਕੇ ਭਰਾ, ਕਹਿੰਦਾ ਲੈ ਵੀਰ ਮੈਂ ਆਣਾ ਨਿੱਕੇ ਵੀਰ, ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਹਾਏ ਮੇਰੇ ਮਾਲਕ।
ਤੇ ਆਪਾਂ ਸਾਰਾ ਸਾਰੀ ਸਾਰੀ ਟੀਮ ਤਿਆਰ ਸੀਗਾ, ਕੰਮ ਪੂਰਾ ਹੀ। ਪਰ ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋ ਕਿਦਾਂ ਹੋ ਗਈ, ਕਿਉਂਕਿ ਐਡਾ ਸਰੀਰ ਸੀਗਾ, ਕੋਈ ਗੱਲ ਨਹੀਂ।
ਏਡੀ ਵੱਡੀ ਗੱਲ।
ਸੰਘਾ ਸਾਹਿਬ, ਏਦਾਂ ਦੇ ਬੰਦੇ ਮਸ਼ੀਨਾਂ ਲਾਉਣ ਤੋਂ ਬਾਅਦ ਚਾਰ ਪੰਜ ਵਾਰੀ ਛੇ ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ।
ਯਾਰ ਇਹ ਇਹ ਕੈਸੇ ਯਾਰ
ਬਹੁਤ ਬਹੁਤ ਮਾਹਿਰ ਕਹਿੰਦੀ
ਛੋਟੀ ਚੀਜ਼ ਸੀਗੀ ਯਾਰ, ਇਹ ਮਿਲ ਜੂ ਬੰਦਾ ਉਹ।
ਯਾਰ ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ। ਮੈਂ ਭਾਜੀ ਜਿਮ ਜਾਣਾ ਉਹਦੇ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ, ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੇ ਯਾਰ, ਇਹ ਕੋਈ ਕੰਮ ਆ?
ਇਹ ਤਾਂ ਬਹੁਤ ਧੱਕਾ।
ਬਾਹਲਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ। ਕੋਈ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, ਪੰਜਾਬ ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ। ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਪਾਕ ਕਮਾਲ ਸੀ ਯਾਰ।
ਬਹੁਤ ਬਹੁਤ
ਬਹੁਤ ਹੀਰਾ ਬੰਦਾ ਸੀ।
ਬਹੁਤ ਘਾਟਾ ਪਿਆ।
ਉਹਦਾ ਯਾਰ ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ। ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਦੀ, ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਸੀ ਯਾਰ।
ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ Varinder Ghuman.
ਰਾਜਵੀਰ ਦਾ ਮਿਲ ਗਈ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ- ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਹੈ?
ਆ ਗਏ, ਆ ਗਏ।